ਬੜੀ ਮੰਦਭਾਗੀ ਗੱਲ ਹੈ ਜੀ, ਜਿਹੜਾ ਹੈ ਇਹ ਦੇਖਦੇ ਹੋਏ ਮਨ ਨੂੰ ਬੜੀ ਠੇਸ ਲੱਗਦੀ ਹੈ ਕਿ ਕਿਸ ਤਰ੍ਹਾਂ ਗ੍ਰੈਜੂਅਲ ਜਿਹੜਾ ਹੈ ਡਿਕੇ ਹੋਇਆ ਹੈ ਇਸ ਸਾਰੇ ਇਲਾਕੇ ਦਾ।
ਉਸ ਥਾਂ ਖੜ੍ਹੇ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਹਮਣੇ ਤੁਸੀਂ ਮੇਰੇ ਦੇਖ ਰਹੇ ਹੋ ਕਿ ਉਹ ਮਕਾਨ ਹੈ ਜਿਹੜਾ ਕਿ ਢਾਇਆ ਗਿਆ। ਕਿਵੇਂ ਦੇਖਦੇ ਹੋ ਸਰਕਾਰ ਦੀ ਜਿਹੜੀ ਇਹ ਕੀ ਨਸ਼ਾ ਸਮਗਲਰਾਂ ਦੇ ਖਿਲਾਫ ਜਿਹੜੀ ਮੁਹਿੰਮ?
ਅਜੇ ਤਾਂ ਆਗਾਜ਼ ਹੋਇਆ, ਇਹ ਅੰਜਾਮ ਤੇ ਨਹੀਂ ਪਹੁੰਚੀ। ਇਹ ਜਦੋਂ ਤੱਕ ਆਖਰੀ ਨਸ਼ਾ ਵੇਚਣ ਵਾਲਾ ਆਪਣੇ ਗੋਡੇ ਨਹੀਂ ਟੇਕ ਦਿੰਦਾ, ਉਦੋਂ ਤੱਕ ਜਿਹੜਾ ਹੈ ਪੰਜਾਬ ਸਰਕਾਰ ਹੁਣ ਇਸ ਗੱਲ ਨੂੰ ਜਿਹੜਾ ਹੈ ਉਹ ਕਿਸੇ ਤਰ੍ਹਾਂ ਦੀ ਵੀ ਲੈਕਸਿਟੀ ਨਹੀਂ।
ਸੋ ਬਾਵਨ ਅਵਤਾਰ ਮੰਦਿਰ ਦੀ ਜਿਹੜੀ ਕਬਜ਼ਾਧਾਰੀਆਂ ਵੱਲੋਂ ਕਬਜ਼ਾ ਕੀਤਾ ਗਿਆ ਸੀ, ਸਵੇਰ ਤੋਂ ਹੀ ਪ੍ਰਸ਼ਾਸਨ ਵੱਲੋਂ ਜਿਹੜੇ ਕਿ ਕਬਜ਼ੇ ਉੱਥੇ ਆਲੇ ਦੁਆਲੇ ਸਰੋਵਰ ਦੇ ਨਾਲ ਹਟਾਏ ਜਾ ਰਹੇ ਨੇ। ਉੱਥੇ ਹੀ ਹਲਕੇ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਜੋ ਕਿ ਆਪਣੇ ਭਾਈਚਾਰਕ ਦੇ ਨਾਲ ਆਏ ਨੇ ਤੇ ਉਹਨਾਂ ਨੇ ਆ ਕੇ ਪਹਿਲਾਂ ਮੰਦਿਰ ਦੇ ਵਿੱਚ ਨਤਮਸਤਕ ਹੋਏ, ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਕਿ ਉਰੇ ਦੌਰਾ ਵੀ ਕੀਤਾ ਜੋ ਸਰੋਵਰ ਦਾ ਹੈ। ਸਾਡੇ ਨਾਲ ਵਿਧਾਇਕ ਸਾਹਿਬ ਹੈਗੇ। ਵਿਧਾਇਕ ਸਾਹਿਬ, ਕਿਵੇਂ ਦੇਖਦੇ ਹੋ, ਬਹੁਤ ਹੀ ਪਵਿੱਤਰ ਪ੍ਰਾਚੀਨ ਮੰਦਿਰ ਹੈ ਪਟਿਆਲਾ ਦਾ, ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਕਬਜ਼ਾ ਕੀਤਾ ਪਹਿਲਾਂ?
ਬੜੀ ਮੰਦਭਾਗੀ ਗੱਲ ਹੈ ਜੀ, ਜਿਹੜਾ ਹੈ ਇਹ ਦੇਖਦੇ ਹੋਏ ਮਨ ਨੂੰ ਬੜੀ ਠੇਸ ਲੱਗਦੀ ਹੈ ਕਿ ਕਿਸ ਤਰ੍ਹਾਂ ਗ੍ਰੈਜੂਅਲ ਜਿਹੜਾ ਹੈ ਡਿਕੇ ਹੋਇਆ ਹੈ ਇਸ ਸਾਰੇ ਇਲਾਕੇ ਦਾ। ਔਰ ਚਲੋ ਖੈਰ ਹੁਣ ਸਾਰਿਆਂ ਦੇ ਜਿਵੇਂ ਇੱਥੋਂ ਦੇ ਸਥਾਨੀ ਅਨੁਰਾਗ ਜੀ ਨੇ ਜਿਹੜਾ ਹੈ ਉਦਮ ਕੀਤਾ ਹੈ, ਪਹਿਲਾਂ ਵੀ ਉਹਨਾਂ ਨੇ ਹੀ ਜਿਹੜਾ ਹੈ ਇਹਦੀ ਸਫਾਈ ਕਰਵਾਈ ਸੀ, ਤੇ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਹੈ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਆਓ ਸਾਰੇ ਰਲ ਕੇ ਇਸ ਸਥਾਨ ਨੂੰ ਵਾਪਸ ਇਸ ਦੀ ਜਿਹੜੀ ਪੁਰਾਣੀ ਗਲੋਰੀ ਸੀ ਅਸੀਂ ਉੱਥੇ ਤੱਕ ਲੈ ਕੇ ਜਾਈਏ, ਸਾਰੀ ਸਾਫ਼ ਸਫਾਈ ਰੱਖੀਏ। ਤੁਸੀਂ ਦੇਖੋ ਨਾ, ਇੰਨਾ ਪ੍ਰਾਚੀਨ ਸਥਾਨ ਹੋਵੇ ਮਹਾਰਾਜ ਦਾ ਤੇ ਬਿਲਕੁਲ ਬਾਹਰ ਇੱਕ ਗਾਰਬੇਜ ਦਾ ਡੰਪ ਬਣਿਆ ਹੋਇਆ। ਚਲੋ ਦੇਰ ਆਏ ਦਰੁਸਤ ਆਏ, ਅਸੀਂ ਜਿਹੜਾ ਹੈ ਇਨਸ਼ੋਰ ਕਿ ਪ੍ਰਸ਼ਾਸਨ ਜਿਹੜਾ ਹੈਗਾ ਹੁਣ ਕੋਈ ਲੈਕਸਿਟੀ ਨਹੀਂ ਯੂਜ਼ ਕਰੇਗਾ, ਇਸ ਚੀਜ਼ ਨੂੰ ਜਿਹੜਾ ਹੈ ਅਸੀਂ ਸਿਰੇ ਤੱਕ ਲਗਾਵਾਂਗੇ ਜੀ।
ਪਿਛਲੀ ਸਰਕਾਰਾਂ ਨੇ ਸ਼ਹਿਰ ਦੀਆਂ ਨਜਾਇਜ਼ ਸੜਕਾਂ ਤੇ ਇੰਨਾ ਪੈਸਾ ਲਾ ਦਿਆ, ਪਰ ਸ਼ਹਿਰ ਦੀਆਂ ਜਿਹੜੀਆਂ ਪ੍ਰਾਚੀਨ ਮੰਦਿਰ ਹੋ ਗਏ ਜਿਵੇਂ ਇਹ ਹੋ ਗਏ, ਇੱਧਰਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ। ਕਿਵੇਂ ਤੁਸੀਂ ਦੇਖਦੇ ਹੋ ਕਿ ਇੱਕ ਤਰ੍ਹਾਂ ਦਾ ਪੈਸਾ ਹੀ ਖਰਾਬ ਕੀਤਾ ਗੌਰਮੈਂਟ?
ਦੇਖੋ, ਮੇਰੀ ਸੋਚ ਹੈ ਕਿ ਜਦੋਂ ਅਸੀਂ ਕਿਸੇ ਸਥਾਨ 'ਤੇ ਜਾਂਦੇ ਹਾਂ, ਦਿੱਲੀ ਜਾਂਦੇ ਹਾਂ, ਉੱਥੇ ਅਸੀਂ ਲਾਲ ਕਿਲ੍ਹਾ ਦੇਖਦੇ ਹਾਂ, ਜਾਮਾ ਮਸਜਿਦ ਦੇਖਦੇ ਹਾਂ, ਉੱਥੇ ਹੋਰ ਪੁਰਾਤਨ ਜਿਹੜੇ ਨੇ ਸਥਾਨ ਦੇਖਦੇ ਹਾਂ, ਉਹ ਉਸ ਸ਼ਹਿਰ ਦੀ ਪਹਿਚਾਣ ਬਣਦੇ ਨੇ, ਹੈ ਨਾ। ਸੋ ਅਜਿਹੇ ਸਮਾਰਕ, ਅਜਿਹੇ ਸਥਲ ਬਣਨੇ ਚਾਹੀਦੇ ਨੇ ਜਾਂ ਉਹਨਾਂ ਦੀ ਜਿਹੜੀ ਹੈ ਮੇਨਟੇਨੈਂਸ ਇਸ ਤਰ੍ਹਾਂ ਤਰੀਕੇ ਦੀ ਹੋਏ ਕਿ ਜਿਹੜੇ ਲੋਕ ਬਾਹਰੋਂ ਆਉਣ ਉਹ ਇਹਦਾ ਜਿਹੜਾ ਹੈਗਾ ਆ ਕੇ ਇੱਥੇ ਨਮਨ ਹੋਣ, ਬਖਸ਼ਿਸ਼ਾਂ ਲੈਣ ਤੇ ਨਾਲੇ ਸਾਡੀ ਧਰੋਹਰ ਹੈ ਜਿਹੜੀ ਉਹਨੂੰ ਜਿਹੜਾ ਹੈ ਉਹ ਨਤਮਸਤਕ ਹੋਣ। ਦੇਖੋ ਨਾ, ਜੇ ਪਹਿਲਾਂ ਉਹਨਾਂ ਨੇ ਸ਼ਾਹੀ ਸਮਾਧਾਂ ਠੀਕ ਕਰਾਈਆਂ, ਹੈਰੀਟੇਜ ਸਟਰੀਟ ਬਣਾਈ, ਤੇ ਇਹ ਕੰਮ ਪਹਿਲਾਂ ਹੋਣਾ ਚਾਹੀਦਾ ਸੀ, ਉਹ ਚੀਜ਼ਾਂ ਬਾਅਦ ਦੀਆਂ ਨੇ। ਚਲੋ ਆਪਣੀ ਆਪਣੀ ਪ੍ਰਾਇਰਟੀਜ਼ ਹੈ ਜੀ, ਮੈਂ ਇਸ ਟਾਈਮ ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਬਟ ਇਹ ਸਾਡੀ ਡਿਊਟੀ ਹੈ, ਸਾਡਾ ਧਰਮ ਹੈ। ਜਿਸ ਗੁਰੂ ਮਹਾਰਾਜ ਤੋਂ ਬਖਸ਼ਿਸ਼ਾਂ ਮਿਲ ਕੇ ਅਸੀਂ ਜੀਵਨੀ ਜੀਂਦੇ ਹਾਂ, ਜੇ ਉਹਨਾਂ ਦੇ ਸਥਾਨ ਹੀ ਆਪਾਂ ਅਪਵਿੱਤਰ ਕਰ ਦਿਆਂਗੇ ਤੇ ਫਿਰ ਅਸੀਂ ਕਿਸ ਕਾਬਲ ਰਹਿ ਜਾਂਗੇ।
ਸਰਕਾਰ ਵੱਲੋਂ ਨਸ਼ੇ ਸਮਗਲਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਆ। ਆਪਾਂ ਉਸ ਥਾਂ ਖੜ੍ਹੇ ਹਾਂ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਾਹਮਣੇ ਤੁਸੀਂ ਮੇਰੇ ਦੇਖ ਰਹੇ ਹੋ ਕਿ ਉਹ ਮਕਾਨ ਹੈ ਜਿਹੜਾ ਕਿ ਢਾਇਆ ਗਿਆ। ਕਿਵੇਂ ਦੇਖਦੇ ਹੋ ਸਰਕਾਰ ਦੀ ਜਿਹੜੀ ਇਹ ਕੀ ਨਸ਼ਾ ਸਮਗਲਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ?
ਸਰ, ਇਹ ਅਜੇ ਤਾਂ ਆਗਾਜ਼ ਹੋਇਆ, ਇਹ ਅੰਜਾਮ ਤੇ ਨਹੀਂ ਪਹੁੰਚੀ ਔਰ ਇਹ ਸਸਟੇਨਡ ਜਿਹੜੀ ਹੈ ਇਹ ਮੁਹਿੰਮ ਸਾਡੀ ਜਿਹੜੀ ਹੈ ਚੱਲਦੀ ਰਹੇਗੀ। ਇਹ ਕੰਪੇਨ ਜਿਹੜੀ ਹੈ ਇਹ ਨਹੀਂ ਵੀ ਹਫਤਾ 10 ਦਿਨ ਮਹੀਨਾ ਚੱਲੀ ਤੇ ਬੰਦ ਹੋ ਗਈ। ਇਹ ਜਦੋਂ ਤੱਕ ਆਖਰੀ ਨਸ਼ਾ ਵੇਚਣ ਵਾਲਾ ਆਪਣੇ ਗੋਡੇ ਨਹੀਂ ਟੇਕ ਦਿੰਦਾ, ਉਦੋਂ ਤੱਕ ਜਿਹੜਾ ਹੈ ਪੰਜਾਬ ਸਰਕਾਰ ਹੁਣ ਇਸ ਗੱਲ ਨੂੰ ਜਿਹੜਾ ਹੈ ਉਹ ਕਿਸੇ ਤਰ੍ਹਾਂ ਦੀ ਵੀ ਲੈਕਸਿਟੀ ਨਹੀਂ ਯੂਜ਼ ਕਰੇਗੀ।
ਤੁਸੀਂ ਅਧਿਕਾਰੀਆਂ ਨਾਲ ਮੀਟਿੰਗ ਕਰ ਰਹੇ ਹੋ ਪਟਿਆਲਾ ਦੇ ਜਿਹੜੇ ਭਾਵੇਂ ਐਸਐਸਪੀ ਹੈ, ਡੀਸੀ ਹੈ ਜਾਂ ਹੋਰ ਹਲਕੇ ਦੇ ਸਬ ਡਿਵੀਜ਼ਨ ਦੇ?
ਸਰ, ਇੱਕ ਬਹੁਤ ਜਲਦੀ ਪਟਿਆਲੇ ਦੇ ਵਿੱਚ ਦੁਬਾਰਾ ਫਿਰ ਇੱਕ ਡਰਾਈਵ ਹੋਣ ਜਾ ਰਹੀ ਹੈ। ਮੈਂ ਜ਼ਿਆਦਾ ਡਿਟੇਲਸ ਨਹੀਂ ਦੱਸ ਸਕਦਾ।
ਮਤਲਬ ਬੁਲਡੋਜ਼ਰ ਚੱਲਣ ਨਾਲ ਇੱਕ
ਗੱਲ ਬੁਲਡੋਜ਼ਰ ਦੀ ਨਹੀਂ ਹੈ ਜੀ। ਦੇਖੋ, ਜਿਹੜੇ ਲੋਕ ਬੱਚਿਆਂ ਦੀ ਦੂਜਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿੰਨੇ ਤੁਸੀਂ ਇੱਥੇ ਸਾਰੇ ਲੋਕ ਖੜ੍ਹੇ ਹੋ, ਕੋਈ ਚਾਹੇਗਾ ਉਹਦਾ ਬੱਚਾ ਨਸ਼ਾ ਕਰੇ? ਜੇ ਨਹੀਂ ਚਾਹੇਗਾ ਤਾਂ ਫਿਰ ਨਸ਼ਾ ਵੇਚਦੇ ਕਿਉਂ ਹੈ ਜੀ?
ਪਰ ਜੇ ਬੁਲਡੋਜ਼ਰ ਚੱਲੇ ਤਾਂ ਹੀ ਨਸ਼ਾ ਥੋੜ੍ਹਾ ਜਿਹਾ ਬੰਦ ਹੋਇਆ, ਨਹੀਂ ਤਾਂ ਪਹਿਲਾਂ ਇਹਨਾਂ ਸਮਗਲਰਾਂ ਨੂੰ ਹੁੰਦਾ ਸੀ ਪਰਚਾ ਦਿੱਤਾ ਵਿਹਲੇ, ਉਸ ਤੋਂ ਬਾਅਦ ਅਸੀਂ ਜ਼ਮਾਨਤ ਤੋਂ ਆ ਗਏ।
ਮੈਂ
ਹੁਣ ਲੱਗਦਾ ਵੀ ਜਦੋਂ ਦੇ ਬੁਲਡੋਜ਼ਰ ਫਿਰਨ ਲੱਗੇ ਆ ਵੀ ਬਹੁਤ ਜ਼ਿਆਦਾ ਸਖਤਾਈ ਹੋਈ ਹੈ।
ਤੁਹਾਨੂੰ ਦੱਸਿਆ ਨਾ ਜੀ, ਇਹ ਤਾਂ ਹਜੇ ਸ਼ੁਰੂਆਤ ਹੈ, ਇਹ ਤਾਂ ਆਗਾਜ਼ ਹੈ, ਅੰਜਾਮ ਨਹੀਂ। ਇਹ ਤਾਂ ਦੇਖੀ ਜਾਓਗੇ ਕੀ ਕੀ ਹੁੰਦਾ। ਸਰਕਾਰ ਬਿਲਕੁਲ ਜਿਹੜਾ ਹੈ ਇਸ ਗੱਲ ਨੂੰ ਲੈ ਕੇ ਬਿਲਕੁਲ ਸੁਚੇਤ ਹੈ ਔਰ ਅਸੀਂ ਦ੍ਰਿੜ ਨਿਸ਼ਚੇ ਦੇ ਨਾਲ ਇਸ ਮੁਹਿੰਮ ਨੂੰ ਚਲਾਇਆ ਹੈ। ਤੁਸੀਂ ਦੇਖਿਆ ਹੈ ਕਿ ਪੂਰੇ ਪੰਜਾਬ ਦੇ ਵਿੱਚ ਇਹ ਕੈਂਪੇਨ ਚੱਲ ਰਹੀ ਹੈ ਔਰ ਅਸੀਂ ਹੁਣ ਇਹਨੂੰ ਬਿਲਕੁਲ ਵੀ ਜਿਹੜਾ ਹੈ ਸਲੋ ਡਾਊਨ ਨਹੀਂ ਹੋਣ ਦਿਆਂਗੇ।
ਸੋ ਬਿਲਕੁਲ ਇਹ ਸੀ ਵਿਧਾਇਕ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਸਰਕਾਰ ਦੀ ਜਿਹੜੀ ਮੁਹਿੰਮ ਹੈ ਉਹ ਲਗਾਤਾਰ ਜਾਰੀ ਰਹੇਗੀ। ਪਰ ਮੈਂ ਕੈਮਰਾਮੈਨ ਇੱਕ ਵਾਰ ਤੁਹਾਨੂੰ ਦਿਖਾਏਗਾ ਕਿ ਵਿਧਾਇਕ ਸਾਹਿਬ ਇੱਥੇ ਬੇਸ਼ੱਕ ਮੰਦਿਰ ਦੀ ਜਿਹੜੀ ਉਰੇ ਨਤਮਸਤਕ ਹੋਣ ਆਏ ਸੀ, ਪਰ ਇੱਕ ਸਾਹਮਣੇ ਜਿਹੜਾ ਮਕਾਨ ਹੈ ਤੁਸੀਂ ਦੇਖੋਗੇ ਉਹ ਸਾਹਮਣੇ ਉਹ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਪਿਛਲੇ ਦਿਨੀ ਜਿਹੜੇ ਕਿ ਨਸ਼ਾ ਸਮਗਲਰ ਰਿੰਕੀ ਦੇ ਘਰ ਤੇ ਬੁਲਡੋਜ਼ਰ ਫਿਰਿਆ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਤਾਂ ਅਜੇ ਇੱਕ ਛੋਟਾ ਜਿਹਾ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਇੱਕ ਪਹਿਲ ਕੀਤੀ ਗਈ, ਇਸ ਤੋਂ ਇਲਾਵਾ ਵੀ ਲਗਾਤਾਰ ਜਿਹੜੇ ਨਸ਼ਾ ਸਮਗਲਰ ਹੈ ਉਹਨਾਂ ਦੇ ਖਿਲਾਫ ਕਾਰਵਾਈ।